ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਨਿੱਕੀ ਜਿਹੀ ਸਤਿ ਸ਼੍ਰੀ ਅਕਾਲ। ਤੇ ਆਪਾਂ ਜੀ ਅੱਜ ਦੇਖ ਰਹੇ ਹਾਂ ਸਕਰੀਨ ਤੇ ਛੋਟੀਆਂ-ਛੋਟੀਆਂ ਪਿਆਰੀਆਂ-ਪਿਆਰੀਆਂ ਮੱਕੀ ਦੀਆਂ ਰੋਟੀਆਂ, ਜਿਨ੍ਹਾਂ ਨੂੰ ਦੇਖਦਿਆਂ ਹੀ ਮੂੰਹ 'ਚ ਪਾਣੀ ਆ ਜਾਂਦਾ ਹੈ। ਚਲੋ ਫਿਰ ਕਰੀਏ ਸਟਾਰਟ ਮੱਕੀ ਦੀਆਂ ਰੋਟੀਆਂ, ਉਹ ਵੀ ਮੇਰੇ ਅੰਦਾਜ਼ 'ਚ। ਮੈਂ ਲਿਆ ਜੀ ਇੱਕ ਵੱਡਾ ਕੱਪ ਭਰ ਕੇ ਮੱਕੀ ਦਾ ਆਟਾ, ਘਰਾਟਾਂ ਵਾਲਾ ਲਿਆ ਮੈਂ ਸਪੈਸ਼ਲੀ। ਤੇ ਉਸ ਤੋਂ ਬਾਅਦ ਜਵੈਣ, ਲੂਣ, ਅਦਰਕ, ਹਰੀਆਂ ਮਿਰਚਾਂ ਤੇ ਖੂਬ ਸਾਰਾ ਹਰਾ ਧਨੀਆ, ਇਹਨਾਂ ਨੂੰ ਆਟੇ 'ਚ ਪਾ ਲਓ ਤੇ ਨਾਲ ਹੀ ਗਰਮਾ ਗਰਮ ਲਓ ਪਾਣੀ, ਸਹਿੰਦਾ ਸਹਿੰਦਾ ਪਾਣੀ ਲਿਓ, ਬਹੁਤ ਸੜਦਾ ਨਾ ਲਿਓ, ਹੱਥ ਨਾ ਸਾੜ ਬੈਠਿਓ। ਤੇ ਜਿਹੜੇ ਲੋਕਾਂ ਨੂੰ ਮੱਕੀ ਦਾ ਆਟਾ ਗੁੰਨ੍ਹਣਾ ਨਹੀਂ ਨਾ ਆਉਂਦਾ, ਉਹ ਧਿਆਨ ਨਾਲ ਸੁਣੋ। ਇਹਨੂੰ ਅਸੀਂ ਮਿਲਾ ਮਿਲਾ ਕੇ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ, ਇੱਦਾਂ ਨਾ ਘੁੱਟ ਘੁੱਟ ਕੇ ਇਹਨਾਂ ਨੂੰ ਇਕੱਠਾ ਕਰ ਲੈਣਾ ਹੈ। ਇਹਦੇ ਨਾਲ ਕੀ ਹੁੰਦਾ, ਪਾਣੀ ਕਣ ਕਣ 'ਚ ਚਲਾ ਜਾਂਦਾ ਹੈ। ਉਸ ਤੋਂ ਬਾਅਦ ਆਪਾਂ ਪਾਣੀ ਨੂੰ ਹੌਲੇ ਹੌਲੇ ਪਾਉਣਾ ਹੈ, ਤਾਂ ਕਿ ਇੱਕਦਮ ਜ਼ਿਆਦਾ ਪਾਇਆ ਤੇ ਪਤਲਾ ਨਾ ਹੋ ਜਾਏ, ਪਰ ਆਟਾ ਸਾਨੂੰ ਇੱਥੇ ਸੌਫਟ ਚਾਹੀਦਾ ਹੈ। ਸਖਤ ਆਟੇ ਨਾਲ ਵਧੀਆ ਰੋਟੀ ਨਹੀਂ ਬਣੇਗੀ। ਮੈਂ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਈ ਜਾ ਰਹੀ ਹਾਂ, ਨਾਲ ਨਾਲ ਆਟੇ ਨੂੰ ਚੰਗੀ ਤਰ੍ਹਾਂ ਦਬਾ ਦਬਾ ਕੇ, ਘੁੱਟ ਘੁੱਟ ਕੇ ਮਲੀ ਜਾ ਰਹੀ ਹਾਂ। ਜਿੰਨਾ ਜ਼ਿਆਦਾ ਤੁਸੀਂ ਆਟੇ ਨੂੰ ਮਲੋਗੇ, ਓਨੀ ਹੀ ਵਧੀਆ ਰੋਟੀ ਤੁਹਾਡੀ ਬਣੇਗੀ। ਇਹ ਦੇਖੋ ਜੀ, ਕਿੰਨਾ ਸੌਫਟ ਹੋਣਾ ਸਟਾਰਟ ਹੋ ਗਿਆ। 3-4 ਮਿੰਟਾਂ ਬਾਅਦ ਆਟਾ ਇੱਕਦਮ ਸਮੂਥ ਹੋ ਜਾਏਗਾ ਤੇ ਇਹਨੂੰ ਨਾ ਹੱਥਾਂ ਦੀਆਂ ਜਿਹੜੀ ਬੈਕ ਸਾਈਡ ਹੁੰਦੀ ਨਾ, ਇਹਦੇ ਨਾਲ ਮਲਣਾ ਤੁਸੀਂ ਚੰਗੀ ਤਰ੍ਹਾਂ। ਤੇ ਬਸ ਜੀ, ਜਦੋਂ ਆਟਾ ਚੰਗੀ ਤਰ੍ਹਾਂ ਤਿਆਰ ਹੋ ਗਿਆ, ਤੁਹਾਨੂੰ ਲੱਗਿਆ ਸੌਫਟ ਐਂਡ ਸਮੂਥ ਹੋ ਗਿਆ, ਉਸ ਤੋਂ ਬਾਅਦ ਇਹਨੂੰ 2-3 ਮਿੰਟ ਲਈ ਬਸ ਢੱਕ ਕੇ ਰੱਖ ਦਿਓ। ਨਾਲ ਦੀ ਨਾਲ ਬਣਾਓ ਛੋਟੇ ਛੋਟੇ ਪੇੜੇ। ਆਮ ਤੌਰ ਤੇ ਤੁਸੀਂ ਦੇਖਿਆ ਹੋਣਾ, ਮੱਕੀ ਦੀਆਂ ਰੋਟੀਆਂ ਜਿਹੜੇ ਸਾਡੇ ਦਾਦੀਆਂ ਨਾਨੀਆਂ ਲਾਂਦੇ ਸੀਗੇ, ਉਹ ਬਹੁਤ ਵੱਡੀਆਂ ਵੱਡੀਆਂ ਲਾਂਦੇ ਸੀ। ਉਹਨੂੰ ਬਰੀਕੀ ਨਾਲ ਸੋਚਿਆ ਜਾਵੇ, ਉਹ ਤਾਂ ਇੱਦਾਂ ਦੀਆਂ ਰੋਟੀਆਂ ਲਾਂਦੇ ਸੀ ਕਿਉਂਕਿ ਉਹ ਰੋਟੀਆਂ ਦੇ ਉੱਪਰ ਪਾ ਕੇ ਸਾਗ ਖਾਂਦੇ ਸੀ। ਜੇਕਰ ਅੱਜ ਦੀ ਜਨਰੇਸ਼ਨ ਨੂੰ ਐਡੀ ਵੱਡੀ makki di roti ਮਿਲ ਜਾਏ ਨਾ, ਪਹਿਲਾਂ ਤੇ ਉਹਨਾਂ ਨੇ ਦੇਖ ਕੇ ਹੀ ਘਾਬਰ ਜਾਣਾ ਹੈ ਤੇ ਦੂਜਾ ਉਹਨਾਂ ਨੂੰ ਇੱਦਾਂ ਲੱਗਣਾ ਸ਼ਾਇਦ ਕਿਤੇ ਪਲੇਟ ਦੇ ਉੱਪਰ ਸਾਗ ਪਾ ਦਿੱਤਾ। ਇੱਕਦਮ ਛੋਟੇ ਸਾਈਜ਼ ਦਾ ਪੇਪਰ ਕੱਟਿਆ, ਉਹਦੇ ਤੇ ਪੇੜਿਆਂ ਨੂੰ ਹਲਕੇ ਹਲਕੇ ਹੱਥਾਂ ਨਾਲ ਵੇਲ ਲਿਆ। ਹੁਣ ਇਹ ਟਰਿੱਕ ਧਿਆਨ ਨਾਲ ਦੇਖਿਓ ਜਿਹੜੀ ਮੈਂ ਹੁਣ ਕਰਨ ਲੱਗੀ ਹਾਂ। ਆਪਾਂ ਜੀ ਪੇਪਰ ਸਮੇਤ ਹੀ ਰੋਟੀ ਪਾ ਦਿੱਤੀ ਤੇ ਇੱਕਦਮ ਹਲਕੇ ਹੱਥਾਂ ਦੇ ਨਾਲ ਪੇਪਰ ਨੂੰ ਚੱਕ ਲਿਆ। ਇਸ ਤਰ੍ਹਾਂ ਕਰਦੇ ਕਰਦੇ ਮੈਂ ਸਾਰੀਆਂ ਰੋਟੀਆਂ ਨੂੰ ਪਾ ਲੈਣਾ ਤੇ ਬਹੁਤ ਹੀ ਆਸਾਨੀ ਦੇ ਨਾਲ ਪਤਲੀਆਂ ਪਤਲੀਆਂ ਛੋਟੀਆਂ ਛੋਟੀਆਂ ਮੱਕੀ ਦੀਆਂ ਰੋਟੀਆਂ ਨੂੰ ਅਸੀਂ ਵੇਲ ਸਕਦੇ ਹਾਂ। ਇਹ ਰੈਸਿਪੀ ਖਾਸ ਕਰ ਬਿਗਨਰਸ ਨਾਲ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਸ ਵੀਡੀਓ ਤੋਂ ਬਾਅਦ ਨਾ ਹਰ ਕੋਈ ਇੱਕਦਮ ਛੋਟੀਆਂ ਛੋਟੀਆਂ ਪਿਆਰੀਆਂ ਪਿਆਰੀਆਂ ਪਤਲੀਆਂ ਵਿਲੀਆਂ ਹੋਈਆਂ ਮੱਕੀ ਦੀਆਂ ਰੋਟੀਆਂ ਬਣਾ ਸਕਦਾ ਹੈ। ਜ਼ਰਾ ਜ਼ਰਾ ਜਿਹਾ ਮੈਂ ਤੇਲ ਦਾ ਸਪਰੇਅ ਕਰ ਰਹੀ ਹਾਂ, ਬਹੁਤ ਜ਼ਿਆਦਾ ਮੈਂ ਇੱਥੇ ਤੇਲ ਘਿਓ ਨਹੀਂ ਲਗਾ ਰਹੀ। ਤੁਸੀਂ ਚਾਹੋ ਤਾਂ ਜਿੰਨਾ ਮਰਜ਼ੀ ਘੱਟ ਜਾਂ ਵੱਧ ਕਰ ਸਕਦੇ ਹੋ। ਜੇ ਤੁਸੀਂ ਪਤਲੀ ਰੋਟੀ ਵੇਲੀ ਹੈ ਤੇ ਇਹਨੂੰ ਹਮੇਸ਼ਾ ਫੁੱਲ ਫਲੇਮ ਤੇ ਹੀ ਕਰਿਓ। ਜੇ ਤੁਸੀਂ ਘੱਟ ਫਲੇਮ ਤੇ ਸੇਕੋਗੇ ਤੇ ਇਹ ਆਕੜ ਜਾਣਗੀਆਂ, ਸਕਰੋੜ ਹੋ ਜਾਣਗੀਆਂ ਰੋਟੀਆਂ, ਤੇ ਉਹਦੇ ਨਾਲ ਖਾਣ ਵਾਲੇ ਨੂੰ ਸਵਾਦ ਨਹੀਂ ਆਏਗਾ। ਜੇ ਫੁੱਲ ਫਲੇਮ ਤੇ ਬਣਾਓਗੇ ਤੇ ਉਹ ਰੋਟੀਆਂ ਸਾਡੀਆਂ ਇੱਕਦਮ ਨਰਮ ਨਰਮ ਬਣਨਗੀਆਂ। ਤੇ ਲਓ ਜੀ, ਆਪਣੀਆਂ ਹੋ ਗਈਆਂ ਮੱਕੀ ਦੀਆਂ ਰੋਟੀਆਂ ਤਿਆਰ। ਤੁਸੀਂ ਮੱਕੀ ਦੀਆਂ ਰੋਟੀਆਂ ਕਾਹਦੇ ਨਾਲ ਖਾਣਾ ਜ਼ਿਆਦਾ ਪਸੰਦ ਕਰਦੇ ਹੋ? ਮੈਨੂੰ ਇੱਥੇ ਯਾਦ ਆ ਰਿਹਾ, ਮੇਰੀ ਨਾਨੀ ਜੀ ਉਹ ਮੱਕੀ ਦੀਆਂ ਰੋਟੀਆਂ ਨੂੰ ਆਲੂ ਮਟਰ ਦੇ ਵਿੱਚ ਚੂਰ ਕੇ ਖਾਂਦੇ ਹੁੰਦੇ ਸੀਗੇ। ਤੇ ਜੇਕਰ ਤੁਹਾਡੀ ਵੀ ਕੋਈ ਨਿੱਘੀ ਯਾਦ ਜੁੜੀ ਹੈ ਇਹਨਾਂ ਰੋਟੀਆਂ ਦੇ ਨਾਲ, ਜ਼ਰੂਰ ਸਾਂਝਾ ਕਰਿਓ ਕਮੈਂਟਾਂ ਦੇ ਵਿੱਚ। ਤੇ ਦੇਖਦੇ ਰਹੋ Super Moms Recipes. ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ।